ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਵੀ ਪੈਟਰੋਲ ਕਿਹੜੀ ਕੰਟਰੀ ਵਿੱਚ ਸਭ ਤੋਂ ਜ਼ਿਆਦਾ ਸਸਤਾ ਗਾ ਤੇ ਕਿੱਥੇ ਇਸ ਦੀਆਂ ਜਿਹੜੀਆਂ ਕੀਮਤਾਂ ਬਹੁਤ ਜ਼ਿਆਦਾ ਹਨ। ਤਾਂ Iran ਇੱਕ ਅਜਿਹੀ ਕੰਟਰੀ ਆ ਜਿੱਥੇ ਕਿ ਆਪਾਂ ਨੂੰ ਦਿੱਲੀ ਵਿੱਚ 1 ਲੀਟਰ ਪੈਟਰੋਲ ਮਿਲਦਾ ਗਾ ਜਿਹੜੀ ਕੀਮਤ 'ਤੇ, ਉਹੀ ਕੀਮਤ 'ਤੇ ਜਿਹੜਾ Iran ਵਿੱਚ 40 ਲੀਟਰ ਪੈਟਰੋਲ ਮਿਲ ਜੂਗਾ। ਇੰਨਾ ਜ਼ਿਆਦਾ ਸਸਤਾ ਗਾ Iran ਕੰਟਰੀ ਵਿੱਚ ਪੈਟਰੋਲ। ਤਾਂ Iran ਕੰਟਰੀ ਵਿੱਚ ਕਈ ਥਾਵਾਂ ਤਾਂ ਅਜਿਹੀਆਂ ਹਨ ਵੀ ਜਿੱਥੇ ਪੈਟਰੋਲ ਆਮ ਹੀ ਨਿਕਲ ਜਾਂਦਾ ਗਾ, ਥਾਂ ਥਾਂ 'ਤੇ ਤੁਹਾਨੂੰ ਪੈਟਰੋਲ ਲੀਕ ਹੁੰਦਾ ਦਿਖਾਈ ਦੇਊਗਾ ਅਤੇ ਲੋਕ ਸ਼ਰਾਰਤ ਕਰਦੇ ਇੱਦਾਂ ਹੀ ਉਸਨੂੰ ਅੱਗ ਲਗਾ ਕੇ ਛੱਡ ਜਾਂਦੇ ਆ। ਤਾਂ ਇਸ ਤੋਂ ਇਲਾਵਾ ਸਭ ਤੋਂ ਜ਼ਿਆਦਾ ਪੈਟਰੋਲ ਕਿੱਥੇ ਸਸਤਾ, ਤਾਂ ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਤਾਂ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਜਿੱਥੇ ਸਸਤਾ ਪੈਟਰੋਲ ਮਿਲਦਾ ਤਾਂ ਇਹ ਕੰਟਰੀ Venezuela ਗੀ। ਇੱਥੋਂ ਦੇ ਹਰ ਘਰ ਘਰ ਵਿੱਚ ਲੋਕ ਕੱਚੇ ਤੇਲ ਦਾ ਕੰਮ ਕਰਦੇ ਹੈਗੇ। ਕੱਚੇ ਤੇਲ ਦੇ ਕੰਮ ਕਰਨ ਕਰਕੇ ਜਿਹੜੇ ਇੱਥੋਂ ਜਿਹੜਾ ਪੈਟਰੋਲ ਸਸਤਾ ਗਾ, ਜਿੱਥੇ ਕਿ 1 ਲੀਟਰ ਪੈਟਰੋਲ ਦੀ ਕੀਮਤ ਸਿਰਫ 60 ਰੁਪਈਏ ਹੈਗੀ। ਅਤੇ ਇਸ ਤੋਂ ਇਲਾਵਾ ਜੇਕਰ ਸਭ ਤੋਂ ਮਹਿੰਗਾ ਪੈਟਰੋਲ ਦੇਖਿਆ ਜਾਵੇ, ਮੈਂ ਸਭ ਤੋਂ ਮਹਿੰਗਾ ਪੈਟਰੋਲ ਕਿੱਥੇ ਮਿਲਦਾ ਗਾ, ਤਾਂ ਉਹ ਕੰਟਰੀ ਹਾਂਗਕਾਂਗ ਆ ਗਈ। ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ, ਆਪਣੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਸਾਰੇ ਦੋਸਤਾਂ ਦਾ।